ਤੁਸੀਂ ਸੁਣਿਆ ਹੋਊਗਾ ਕਿ ਚਾਈਨਾ ਵਾਲੇ ਜੋ ਵੀ ਕਰਦੇ ਨੇ, ਬਹੁਤ ਵੱਡੇ ਸਕੇਲ ਤੇ ਕਰਦੇ ਨੇ, ਤੇ ਇਹ ਗੱਲ ਬਿਲਕੁਲ ਸਹੀ ਰਹੀ, ਕਿਉਂਕਿ ਉੱਥੇ ਜਿਹੜਾ ਰੀਸੈਂਟ ਡੇ ਦੇ ਵਿੱਚ, ਹੌਲੀਡੇ ਸੀਜ਼ਨ ਦੇ ਵਿੱਚ ਜਿਹੜਾ ਟ੍ਰੈਫਿਕ ਦੇਖਣ ਨੂੰ ਮਿਲਿਆ, ਉਹ ਇੰਨਾ ਵੱਡਾ ਸੀ ਕਿ ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਤੇ ਇਹ ਹੋਇਆ ਕਿਉਂ? ਕਿਉਂਕਿ ਚਾਈਨਾ ਦੇ ਵਿੱਚ ਲਾਸਟ ਵੀਕ ਇੱਕ ਹੌਲੀਡੇ ਸੀਜ਼ਨ ਮਨਾਇਆ ਜਾਂਦਾ। ਉੱਥੇ ਹਰ ਸਾਲ ਮਨਾਉਂਦੇ ਨੇ ਉਹ ਕਿ ਇੱਕ ਵੀਕ ਦੀ ਛੁੱਟੀ ਰੱਖਦੇ ਨੇ, ਹੌਲੀਡੇਜ਼ ਰੱਖਦੇ ਨੇ ਕਿ ਲੋਕੀ ਘੁੰਮਣ ਫਿਰਨ, ਇੰਜੋਏ ਕਰਨ, ਹੌਲੀਡੇਜ਼ ਮਨਾਉਣ, ਫੈਸਟੀਵਲਸ ਮਨਾਉਣ। ਤੇ ਉਹ ਫੈਸਟੀਵਲ ਸੀਜ਼ਨ ਦੇ ਵਿੱਚ ਇੰਨਾ ਜ਼ਿਆਦਾ ਰਸ਼ ਸੀ, ਸੜਕਾਂ ਭਰੀਆਂ ਸੀ, ਬਾਜ਼ਾਰ ਭਰੇ ਸੀ, ਤੇ ਉੱਥੇ ਜਿਹੜੇ ਟੋਲ ਪਲਾਜ਼ੇ ਸੀ, ਉੱਥੇ ਕਹਿੰਦੇ ਕਿ ਲਾਈਨਾਂ ਇੰਨੀਆਂ ਜ਼ਿਆਦਾ ਸੀ ਕਿ ਗਿਣੇ ਨਹੀਂ ਜਾ ਰਹੀਆਂ, ਤੇ ਇੰਨੀਆਂ ਲੰਬੀਆਂ ਲਾਈਨਾਂ ਤੁਸੀਂ ਵੀਡੀਓ ਦੇ ਵਿੱਚ ਵੇਖ ਕੇ ਵੇਖ ਹੈਰਾਨ ਹੋਵੋਗੇ ਕਿ ਪੂਰਾ ਦਿਨ ਚੜਿਆ ਪਿਆ, ਰਾਤ ਦੇ ਟਾਈਮ ਵੀ ਇੰਨੀਆਂ ਜ਼ਿਆਦਾ ਗੱਡੀਆਂ ਨੇ। ਤੇ ਕਿਹਾ ਜਾ ਰਿਹਾ ਕਿ ਇਹ ਸਿਰਫ ਛੋਟਾ ਫ੍ਰੈਕਸ਼ਨ ਆ, ਕਿਉਂਕਿ ਮੋਸਟ ਆਫ ਦਾ ਲੋਕੀ ਉੱਥੇ ਮੈਟਰੋ ਦੇ ਵਿੱਚ ਟਰੈਵਲ ਕਰਦੇ ਨੇ। ਤੇ ਮੈਟਰੋ ਡਿਪਾਰਟਮੈਂਟ ਵੱਲੋਂ ਦੱਸਿਆ ਗਿਆ ਕਿ ਉੱਥੇ ਤੇਈ ਮਿਲੀਅਨ, ਮਤਲਬ ਕਿ ਦੋ ਸੌ ਤੀਹ ਲੱਖ ਦੇ ਕਰੀਬ ਸਿੰਗਲ ਡੇ ਦੇ ਵਿੱਚ ਲੋਕਾਂ ਨੇ ਟਰੈਵਲ ਕੀਤਾ। ਤੇ- ਤੇ ਟਰਾਂਸਪੋਰਟ ਉੱਥੋਂ ਦੇ ਅ, ਵਿਭਾਗ ਦਾ ਕਹਿਣਾ ਸੀ ਕਿ ਉਹਨਾਂ ਨੂੰ ਅੰਦਾਜ਼ਾ ਇਹ ਹੈਗਾ ਕਿ ਦੋ ਪੁਆਇੰਟ ਤਿੰਨ ਬਿਲੀਅਨ, ਮਤਲਬ ਕਿ ਦੋ ਸੌ ਤੀਹ ਕਰੋੜ ਲੋਕੀ ਟਰੈਵਲ ਕਰਨਗੇ ਇਹ ਫੈਸਟੀਵਲ ਸੀਜ਼ਨ ਦੇ ਵਿੱਚ। ਤੇ ਅੱਜ ਤੱਕ ਹਿਸਟਰੀ ਦਾ ਉੱਥੇ ਕਿਹਾ ਜਾ ਰਿਹਾ ਹੈ ਕਿ ਇੱਕ ਵਾਰੀ ਇੰਨਾ ਵੱਡਾ ਜਾਮ ਲੱਗਾ ਸੀ ਕਿ ਜਿਹੜਾ ਬਾਰਾਂ ਦਿਨ ਰਿਹਾ ਸੀ, ਤੇ ਉਹ ਹਿਸਟਰੀ ਅਗੇਨ ਰਿਪੀਟ ਹੋਈ ਹੈ। ਉੱਥੇ ਇਸ ਫੈਸਟੀਵਲ ਸੀਜ਼ਨ ਦੇ ਵਿੱਚ ਇੰਨਾ ਵੱਡਾ ਜਾਮ ਸੀ ਕਿ ਉਹ ਬਾਰਾਂ ਦਿਨ ਤੱਕ ਰਿਹਾ, ਸੌ ਕਿਲੋਮੀਟਰ ਲੰਬਾ ਜਾਮ, ਇਮੇਜਿਨ ਕਰ ਸਕਦੇ? ਤਾਂ ਹੀ ਕਹਿੰਦੇ ਚਾਈਨਾ ਵਾਲੇ ਅੱਤ ਹੀ ਕਰਾਉਂਦੇ ਆ।